ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਟੋਪ ਬਰੀਡ ਸਾਹੀਵਾਲ ਵੈੜ ਆ ਤੇ ਇੱਕ ਬਾਈ ਕੋਲੇ ਔਸਰ ਝੋਟੀ ਆ ਬਾਈ। ਤੇ ਬਾਈ ਕੋਲੇ ਗਾਵਾਂ ਤਾਂ ਹੋਰ ਵੀ ਆ ਬਾਈ, ਵੈਸੇ ਬਾਈ ਕਹਿੰਦਾ ਦੋ ਗਾਵਾਂ ਦੀ ਵੀ ਆਪਾਂ ਵੀਡੀਓ ਬਣਾਉਣੀ ਆ। ਗਾਵਾਂ ਬਾਈ ਕੋਲੇ ਹਰ ਟਾਈਮ ਹੁੰਦੀਆਂ ਨੇ, ਤਕਰੀਬਨ 7-8 ਗਾਵਾਂ ਵਿਕਰੀ ਵਾਲੀਆਂ ਬਾਈ ਕੋਲੇ ਹੁੰਦੀਆਂ ਹੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਵਧੀਆ ਵੀਰੇ, ਵਧੀਆ। ਹਾਂਜੀ ਹਾਂ ਬਈ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਵੀਰੇ ਰਾਹੁਲ ਆ ਤੇ ਪਿੰਡ ਆਪਣਾ ਹੈਗਾ ਰਾਈਆ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈ ਗਿਆ। ਤੇ ਇਹ ਸੈਂਟਰ 'ਚ ਰਹਿ ਗਿਆ, ਤਪੇ ਦੇ, ਭਦੌੜ ਦੇ ਤੇ ਇਧਰਲੀ ਸਾਈਡ ਤੋਂ ਰਾਮਪੁਰਾ, ਜਮਾ ਸੈਂਟਰ 'ਚ ਆ ਪਿੰਡ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਵੀਰੇ 9563614210।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈੜ ਦੇਖਦੇ ਆ ਸਾਹੀਵਾਲ ਹਨਾ?
ਹਾਂ ਵੀਰੇ, ਜਮਾ ਪਿਓਰ ਸਾਹੀਵਾਲ।
ਕਿਹੜਾ ਸੂਆ ਸੂੰਦੀ ਹੈ?
ਸੂਆ ਵੀਰੇ ਦੂਜਾ ਸੂੰਦੀ ਆ, ਜਮਾ ਆਪਣੇ ਖਾਸ ਬੰਦੇ ਤੋਂ ਹੀ ਆਈ ਆ।
ਠੀਕ ਹੈ ਬਾਈ।
ਲੈ ਮੇਨ ਗੱਲ ਇਹਦੀ ਵੀਰੇ ਆ ਸੀਲ ਠੰਡੀ ਵਾਲੀ ਆ।
ਲੈ ਮੇਨ ਜਿਹੜੀ ਖਾਸੀਅਤ ਆ ਨਾ, ਬਰੀਡ ਚੈੱਕ ਕਰੋ।
ਨਹੀਂ ਸਾਹੀਵਾਲ ਬਾਈ ਠੰਡੀ ਨਹੀਂ ਮਿਲਦੀ ਯਾਰ।
ਨਹੀਂ ਮਿਲਦੀ ਬਾਈ।
ਹਾਂ,
ਸਾਹੀਵਾਲ ਬਹੁਤ ਘੱਟ ਠੰਡੀ ਮਿਲਦੀ ਆ ਬਾਈ। ਲੈ ਜਿਵੇਂ ਮਰਜੀ ਹੱਥ ਲਾਈ ਚੱਲ ਲੇਵੇ ਨੂੰ, ਕੋਈ ਚੱਕਰ ਨਹੀਂ।
ਭਲਾ ਭਲਾ ਪਾਉਣ ਲੱਗ ਗਈ ਬਾਈ ਇਧਰਲੇ ਪਾਸੇ ਥੋੜੀ।
ਬਹੁਤ ਚੰਗਾ ਲੱਗਿਆ ਹਨਾ।
ਹਾਂ,
ਗੁੱਲੇ ਵਾਲਾ ਥਣ, ਮੱਝ ਨਾਲ ਦਾ ਥਣ ਲੱਗਿਆ, ਮੱਝ ਨਾਲ ਦਾ ਹੀ ਦੁੱਧ ਦੇਣਾ ਕਰਮ ਵਾਲੀ ਨੇ।
ਹਾਂ ਵੀਰੇ, ਫੁੱਲ ਵੀਰੇ।
ਫੈਂਟ ਫੁੱਲ, ਗਰਮੀ ਬਿਲਕੁਲ ਨਹੀਂ ਮੰਨਦੀ, ਤੋਹਫਾ ਬਾਈ।
ਇਹਨੇ ਬਾਈ ਪਲੂਣ ਨੇ 14-15 ਕਿਲੋ ਦੁੱਧ ਕੱਢਿਆਗਾ, ਆਪਣੇ ਖਾਸ ਬੰਦੇ ਤੋਂ ਹੀ ਆਈ ਆ, ਜਮਾ ਲੋਕਲ ਗਾਈ ਆ।
ਠੀਕ ਆ ਬਾਈ, ਖੋਲਿਓ ਬਾਈ, ਤੋਰਿਓ।
ਹਾਂ
ਚਮਕ ਚੰਗੀ ਆ, ਰੰਗ ਰੂਪ ਚੰਗਾ, ਫੁੱਲ ਬਰੀਡ ਆ, ਸਾਹੀਵਾਲ ਆ, ਠੰਡੀ ਫੁੱਲ ਆ, ਠੰਡੀ ਦਾ ਕੋਈ ਅੰਤ ਨਹੀਂ। ਪੁੱਠੇ ਪਾਸੇ ਬਹਿ ਜਾ, ਸਿੱਧੇ ਪਾਸੇ ਬਹਿ ਜਾ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਜਿਹੜੇ ਬਾਈ ਬੰਦੇ ਰੱਖਦੇ ਆਗੇ ਇਹ ਬਰੀਡ ਯਾਰ, ਉਹਨਾਂ ਨੂੰ ਪਤਾ।
ਹੂੰ
ਜਮਾ ਐ ਇੰਪੋਰਟਡ ਆ, ਬੰਨ ਦੇਖ ਲਾ, ਝਾਲਰ ਦੇਖ ਲਾ, ਮੂਹਰੇ ਥੱਲੇ ਧੁੰਨ ਦੇਖ ਲਾ, ਐ ਸਾਰੇ ਪਾਸਿਓਂ ਪੂਰੀ ਐ, ਨਹੀਂ ਵੀ ਕੋਈ ਕਹੂਗਾ ਕ੍ਰੋਸ ਜੀ ਆ ਗਈ।
ਹੂੰ ਸਹੀ ਗੱਲ ਆ ਬਾਈ, ਕੋਈ ਕ੍ਰਾਸ ਨਹੀਂ ਹੈਗੀ, ਚਾਰੇ ਪਾਸੇ ਇੱਕੋ ਜਿਹੀ ਪਈ ਆ।
ਹਾਂ
ਬਾਕੀ ਜਿਹੜੀ ਲੇਵੇ ਦੀ ਤਿਆਰੀ ਆ ਨਾ, ਬਾਹਲੀ ਚੰਗੀ ਤਿਆਰੀ ਆ ਕਰਮ ਵਾਲੀ ਦੀ।
ਇੱਧਰ ਕੱਢ ਲਾ
ਹਾਲੇ ਕੱਚੀ ਆ, ਦਿਨ ਲੈਂਦੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਓ।
ਹਲੇ ਲੈ ਜੂ ਬਾਈ, ਇਹ ਅੰਦਾਜ਼ਾ ਹਫ਼ਤਾ ਤੱਕ ਲੈ ਜੂ ਯਾਰ।
ਹਾਂਜੀ ਸਹੀ ਗੱਲ ਆ, ਹਜੇ ਦਿਨ ਲੈ ਜੂਗੀ, ਉਦੋਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਓ। ਤੇ ਕੀ ਮੁੱਲ ਆ ਵੀਰੇ ਜਾਇਜ਼ ਜਰਾ?
ਮੁੱਲ ਵੀਰੇ ਇਹਦਾ ਕੁਛ ਕਰ ਲਈਏ, 65 ਕਰ ਲਈਏ, 70 ਕਰ ਲਈਏ ਯਾਰ, ਲੈਣ ਦੇਣ ਜਿਹੜਾ 62,000 ਦੀ ਗਾਂ ਦੇ ਦਾਂਗੇ ਆਪਾਂ।
ਠੀਕ ਆ ਬਾਈ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ ਬਾਈ ਕਹਿੰਦਾ 62,000 ਦੀ ਬੈੜ ਦੇ ਦਿਆਂਗੇ, ਜਿੱਧਰ ਮਰਜ਼ੀ ਬਹਿ ਜਾ, ਖੁੱਲੀ ਛੱਡ ਕੇ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ ਬਾਈ।
ਠੰਡੀ ਸੀਲ ਬਹੁਤ ਆ ਬਾਈ, ਲੈ ਖੁੱਲੀ ਛੱਡ ਕੇ ਲੈ ਪੁੱਠੇ ਪਾਸੇ ਦੀ ਬਹਿ ਜਾ। ਹਾਂ ਬਾਈ, ਇਹਦਾ ਬਾਈ ਦੁੱਧ ਵੀ ਬਹੁਤ ਚੰਗਾ ਦੱਸਦੇ ਡਾਕਟਰ, ਲੈਂਦੇ ਆ ਬੰਦੇ, ਆਉਂਦੇ ਆ ਸ਼ੌਂਕੀਆ ਮੰਗਦੇ ਹੁੰਦੇ ਆ ਸਾਹੀਵਾਲ।
ਫੁੱਲ ਬਰੀਡ ਆ। ਹੂੰ ਹੂੰ
ਐ ਮੰਨ ਲਾ ਯਾਰ ਸੋਨਾ ਹੀ ਆ, ਘਰੇ ਖੜਾ ਅਗਲਾ ਯਾਦ ਕਰੂ ਵੀ ਡਾਇਮੰਡ ਪੀਸ ਹੀ ਲਿਆਂਦਾ ਸੀ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਇੱਕ ਤਾਂ ਇਹਦੀ ਸੇਵਾ ਬਾਈ ਯਾਰ ਜਿਹੜਾ ਆਪਾਂ ਪਾਉਂਦੇ ਆ ਇਹਨੂੰ, ਇੱਕ ਤਾਂ ਸੇਵਾ ਉੱਤੋਂ ਦੁੱਧ ਵੀ ਦਊਗੀ ਚੰਗਾ।
ਹੂੰ ਹੂੰ ਸਹੀ ਗੱਲ ਆ ਬਾਈ, ਫੁੱਲ ਬਰੀਡ ਆ ਬਾਈ।
ਹਾਂ ਬਾਈ,
ਤੇ ਬਾਕੀ ਬਾਈ ਦੀ ਗੱਲ ਸਹੀ ਆ, ਖਾਸੀਅਤ ਇਹਦੀ ਬਹੁਤ ਆ, ਕਿਉਂਕਿ ਬਾਈ ਜਮਾ ਮੱਝ ਨਾਲ ਦਾ ਦੁੱਧ ਦੇਣਾਗਾ ਤੇ ਫੈਂਟ ਤੇ ਗਰਮੀ ਗੁਰਮੀ ਜਮੀ ਨਹੀਂ ਮੰਨਦੀ, ਨਾ ਛੇਤੀ ਕੋਈ ਬਿਮਾਰੀ ਆਵੇ ਇਹਨੂੰ ਹਨਾ।
ਸਾਹੀਵਾਲ ਬਾਈ ਹੋਰ ਤਾਂ ਬਹੁਤ ਮਿਲ ਜਾਂਦੀਆਂ, ਠੰਡੀ ਨਹੀਂ ਮਿਲਦੀ ਯਾਰ, ਮੇਨ ਗੱਲ ਆ ਜਿਹੜੀ।
ਠੰਡੀ ਨਹੀਂ ਮਿਲਦੀ ਬਾਈ, ਮੇਨ ਗੱਲ।
ਹਾਂ ਸੀਲ ਠੰਡੀ ਵਾਲੀ ਆ।
ਠੀਕ ਆ ਬਾਈ, ਫੇਸ ਦੇਖੋ ਬਾਈ ਤੇ ਬਰੀਡ ਫੁੱਲ ਆ।
ਬਾਕੀ ਐ ਨਹੀਂ ਵੀਰੇ ਵੀ ਛੋਟੇ ਕੱਦ ਵਿੱਡ ਦੀ ਆ ਸਾਹੀਵਾਲ ਦੇ ਵਿੱਚ, ਤੂੰ ਐ ਮੰਨ ਜਮਾ ਫੁੱਲ ਸਾਈਜ਼ ਹੀ ਇਹਦਾ।
ਹੂੰ ਸਹੀ ਗੱਲ ਆ।
ਹਾਂ
ਵੈੜ ਚੰਗੀ ਆ ਬਈ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਲੇਵਾ ਬਹੁਤ ਸੋਹਣਾ ਬਣਾਊਗੀ। ਤੋਰਾ ਦੇਖੋ, ਤੋਰਾ ਵੀ ਇੱਕ ਨੰਬਰ। ਅੱਗੇ ਵੀਰੇ ਝੋਟੀ, ਕਿੰਨੀ ਕੁ ਉਮਰ ਆ ਭਰਾ ਇਹਦੀ?
ਝੋਟੀ ਬਾਈ ਖੀਰੀ ਹੋਈ ਆ, ਤੂੰ ਐ ਮੰਨ ਲੈ ਵੀ 1.5 ਸਾਲ ਦੇ ਅਟੇ ਛਟੇ ਦੀ ਹੋਊਗੀ।
1.5 ਸਾਲ ਦੇ ਅਟੇ ਛਟੇ।
ਹਾਂ, ਝੋਟੀ ਮਾਂ ਦਾ ਦੁੱਧ ਹੈਗਾ ਜੀ ਬਾਈ 15-16 ਕਿਲੋ।
ਠੀਕ ਆ ਬਾਈ। ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਐ ਜੱਤਲ ਝੋਟੀ ਆ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਬਰੀਡ ਹੁੰਦੀ ਆ, ਜੱਤ ਦੇਖ ਲੈ ਲੈ ਪੂਰੀ ਆ ਆਹ ਚੀਜ਼ਾਂ ਤੇ ਵੀ, ਪਿੱਠ ਪੁੜੇ ਤੇ।
15 16। ਸਹੀ ਗੱਲ ਆ।
ਬਾਕੀ ਪਿੱਠ ਪੁੜੇ ਦੀ ਚੌੜੀ ਆ, ਚਾਰ ਹੀ ਥਣ ਨੇ ਇਹਦੇ ਵੀਰੇ।
ਬਾਕੀ ਸੀਮਨ ਦੇ ਤਕਰੀਬਨ ਕਾਬਲ ਜਿਹੀ ਆ ਹਨਾ।
ਹਾਂ ਹਾਂ ਬਾਈ, ਥੋੜੇ ਟਾਈਮ ਚ ਸੀਮਨ ਲੈ ਜਾਣਾ ਇਹਨੇ।
ਝੋਲੀ ਬਹੁਤ ਚੰਗੀ ਆ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ ਆ, ਚਾਰੇ ਥਣ ਨਿਕਲਵੇਂ ਤੇ ਚੰਗੀ ਆ, ਉੱਤੋਂ ਵੀ ਪੱਧਰ ਆ, ਚੌੜੀ ਚੂੜੀ ਚੰਗੀ ਆ।
ਲੈ ਬਾਈ ਸਿੰਗ ਦਿਖਾ ਦੇ।
ਫੇਸ ਬੜਾ ਚੰਗਾ, ਸਿੰਗ ਦੇਖੋ ਬਾਈ, ਜਮਾ ਹੀ ਨਾਲੋਂ ਮੁੜਿਆ ਵਾ ਹਨਾ, ਜਮਾ ਕੋਕਾ ਪੀਸ ਆ ਸਿੰਗ ਬਾਈ।
ਹਾਂ ਬਾਈ, ਮੂੰਹ ਵੀ ਬਾਈ ਪੂਰਾ ਚੰਗਾ ਐ, ਜੱਤਲ ਕੱਟੀ ਆ ਯਾਰ, ਐ ਨਹੀਂ ਹੈਗੀ ਵੀ ਦੇਸੀ ਜੀ ਆ।
ਸਹੀ ਗੱਲ ਆ, ਬਰੀਡ ਵਾਲੀ ਆ।
ਹਾਂ,
ਤੇ ਤੋਰਾ ਦੇਖੋ ਲੈ ਕਮਾਲ ਦਾ, ਸੁਭਾਅ ਵੀ ਠੰਡਾ ਕਰਮ ਵਾਲੀ ਦਾ ਨਾ।
ਤੁਰਨੀ ਇੱਧਰ ਨੂੰ ਗਾ ਬੰਦ ਲਿਆ। ਹਾਂ ਵੀਰੇ, ਠੰਡੀ ਆ।
ਪੂਰੀ ਠੰਡੇ ਸੁਭਾਅ ਦੀ ਆ ਬਈ। ਤੋਰਾ ਦੇਖੋ, ਇੱਕ ਨੰਬਰ, ਫੁੱਲ ਬਰੀਡ। ਕੀ ਮੁੱਲ ਆ ਵੀਰੇ ਜਾਇਜ਼ ਇਹਦਾ?
ਇਹ ਬਾਈ ਯਾਰ ਜੱਸ ਨੂੰ 32,000 ਦੀ ਦੇ ਦਾਂਗੇ।
ਮਾਨ ਤਾਨ ਹੋ ਜੂ?
ਹਾਂ, ਮਾਨ ਤਾਨ ਕਰਦਾ ਇਹ ਬੰਦੇ ਦਾ, ਬਾਹਲਾ ਫਰਕ ਜਿਹਾ ਨਹੀਂ ਪੈਣਾ ਵੀ ਬੰਦਾ ਕਿਸੇ ਹਜ਼ਾਰਾਂ ਚ ਘੱਟ ਜੂ ਕੰਮ, ਛੋਟ ਸੱਪਾ ਜ਼ਰੂਰ ਖੁੱਲਾ ਕਰਦਾ ਹੈ ਵੀਰੇ।
ਠੀਕ ਆ। ਹੂੰ ਹੂੰ ਠੀਕ ਆ ਬਾਈ।
ਹਾਂ, ਕਿਉਂ ਆਪਾਂ ਮੁੱਲ ਜਾਇਜ਼ ਜਿਹਾ ਹੀ ਕੀਤਾ ਦੋਹੇ ਨਗਾਂ ਦਾ।
32,000 ਰੁਪਈਆ ਜਮਾਂ ਜਾਇਜ਼ ਮੁੱਲ ਆ ਬਈ। ਮਾਨ ਤਾਨ ਚਲੋ ਮਾੜਾ ਮੋਟਾ ਜ਼ਰੂਰ ਹੋਊ, ਮੁੱਲ ਪਹਿਲਾਂ ਹੀ ਜਾਇਜ਼ ਰੱਖਿਆ। ਝੋਟੀ ਚੰਗੀ ਬਹੁਤ ਆ, ਸੁਭਾਅ ਦੀ ਚੰਗੀ ਆ, ਸਿੰਗ ਦੀ ਚੰਗੀ ਆ, ਬਿਊਟੀ ਚੰਗੀ ਆ।
ਇਹੀ ਜਿਹੜਾ ਬਾਈ ਯਾਰ ਤੇਰੇ ਮੂਹਰੇ 40 40 ਮੰਗੀ ਜਾਂਦੇ ਆ, ਅਗਲਾ ਕਹਿੰਦਾ ਹਰਿਆਣੇ ਲਿਆਂਦੀ ਆ, ਉੱਥੋਂ ਲਿਆਂਦੀ ਆ, ਕਹਿ ਕੇ 40 40 ਮੰਗੀ ਜਾਂਦੇ, ਉਹਦਾ ਕੀ ਫਾਇਦਾ।
ਹੂੰ ਹੂੰ ਸਹੀ ਗੱਲ ਆ। ਝੋਲੀ ਦੇ ਚਾਰ ਹੀ ਥਣ ਆ, ਪੂਰੀ ਵਿੱਥੀ ਤੇ ਥਣ ਆ।
ਲੈ ਥਣ ਵੀ ਚਾਰ ਹੀ ਨੇ ਬਾਈ, ਚੈੱਕ ਕਰਾ ਦੇ।
ਸਹੀ ਗੱਲ ਆ ਬਾਈ।
ਹੂੰ।
ਨਗ ਸੀ ਭਰਾ ਕੋਲੇ ਦੋ, ਦੋਨੀ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।